ਗਮਾਡਾ ਵੱਲੋਂ ਲਗਾਤਾਰ ਕਾਰਵਾਈਆਂ ਕੀਤੀਆਂ ਜਾ ਰਹੀਆਂ, ਇਸ ਨੂੰ ਲੈ ਕੇ ਨਜਾਇਜ਼ ਉਸਾਰੀਆਂ ਦੇ ਉੱਤੇ, ਨਜਾਇਜ਼ ਜੋ ਫਾਰਮ ਬਣੇ ਹੋਏ ਨੇ ਉਹਨਾਂ ਨੂੰ ਲੈ ਕੇ ਸਵੇਰ ਤੋਂ ਹੀ ਦੋ ਦਿਨ ਦੀ ਡਰਾਈਵ ਹੈ, ਜਿਸ ਨੂੰ ਲੈ ਕੇ ਅੱਜ ਨਿਊ ਚੰਡੀਗੜ੍ਹ ਦੇ ਕਸਬਾ ਮੁੱਲਾਂਪੁਰ ਦੇ ਨਜ਼ਦੀਕ ਜੋ ਬੜਛ ਪਿੰਡ, ਸਿਉਂਕ ਪਿੰਡ ਦੇ ਵਿੱਚ ਕਾਰਵਾਈ ਕਰਨ ਵਾਸਤੇ ਪਹੁੰਚੇ। ਤੁਸੀਂ ਇੱਕ ਫਾਰਮ ਹਾਊਸ ਜਿਹੜਾ ਸੀਲ ਕੀਤਾ ਜਾ ਰਿਹਾ, ਨੋਟਿਸ ਲਗਾਇਆ ਜਾ ਰਿਹਾ। ਇਹ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ, ਜਿੱਥੇ ਕਿ ਤੁਸੀਂ ਦੇਖ ਸਕਦੇ ਹੋ ਕਿ ਜੋ ਫਾਰਮ ਹਾਊਸ ਸੀ ਇਸ ਦੇ ਉੱਤੇ ਇਹ ਕਾਰਵਾਈ ਕੀਤੀ ਜਾ ਰਹੀ ਹੈ। ਦੱਸਿਆ ਜਾ ਰਿਹਾ ਕਿ ਜੋ ਨਜਾਇਜ਼ ਉਸਾਰੀਆਂ ਨੇ ਉਸ ਨੂੰ ਕਿਸੇ ਤਰੀਕੇ ਨਾਲ ਵੀ ਨਹੀਂ ਬਖਸ਼ਾਂਗੇ, ਭਾਵੇਂ ਕੋਈ ਵੱਡਾ ਧਨਾਢ ਬੰਦਾ ਹੋਵੇ ਜਾਂ ਫਿਰ ਕੋਈ ਆਮ ਬੰਦਾ ਹੋਵੇ। ਤਾਂ ਇਸ ਨੂੰ ਲੈ ਕੇ ਤੁਸੀਂ ਦੇਖੋ ਸਰ, ਆਹ ਤੁਸੀਂ ਦੇਖੋ ਕਿ ਨਾਲ ਦੀ ਨਾਲ ਹੁਣ ਸੀਲ ਲਗਾਈ ਜਾ ਰਹੀ ਹੈ। ਮੌਕੇ ਤੇ ਸੀਨੀਅਰ ਅਫਸਰ, ਪੁਲਿਸ ਦੀਆਂ ਟੀਮਾਂ ਪਹੁੰਚੀਆਂ ਹੋਈਆਂ ਨੇ। ਤਾਂ ਇਹ ਦੇਖੋ ਤੁਸੀਂ, ਇਸ ਫਾਰਮ ਦੀ ਕਾਫੀ ਦੇਰ ਤੋਂ ਗੱਲ ਚੱਲ ਰਹੀ ਸੀ ਕਿ ਕਿਤੇ ਨਾ ਕਿਤੇ ਇਸ ਉੱਤੇ ਸੀਲ ਲਗਾਓ, ਅਗਰ ਕਾਰਵਾਈ ਸਹੀ ਤਰੀਕੇ ਨਾਲ ਕਰਨੀ ਹੋਵੇ ਸਾਰੇ ਦੇ ਉੱਤੇ ਕਰੋ। ਤਾਂ ਹੁਣ ਗਮਾਡਾ ਦੇ ਅਧਿਕਾਰੀਆਂ ਕੋਲ ਆਰਡਰ ਨੇ, ਜਿਸ ਨੂੰ ਲੈ ਕੇ ਇਹਨਾਂ ਵੱਲੋਂ ਹੁਣ ਸੀਲ ਲਗਾ ਕੇ ਇਸ ਫਾਰਮ ਹਾਊਸ ਨੂੰ ਸੀਲ ਕੀਤਾ ਜਾ ਰਿਹਾ ਹੈ। ਭਾਵੇਂ ਕੋਈ ਵੱਡਾ ਬੰਦਾ ਹੈ, ਭਾਵੇਂ ਕੋਈ ਅ, ਪਿੱਛੇ ਕਿਸੇ ਨੇ ਦੋ ਚਾਰ ਮਰਲੇ ਘਰ ਬਣਾਏ ਸੀ, ਉੱਥੇ ਵੀ ਕਾਰਵਾਈ ਕੀਤੀ ਹੈ ਇਹਨਾਂ। ਅ, ਜਿਸ ਤਰੀਕੇ ਨਾਲ ਅੱਜ ਸਵੇਰ ਤੋਂ ਹੀ ਇਹਨਾਂ ਦੀ ਡਰਾਈਵ ਚੱਲ ਰਹੀ ਹੈ, ਕੱਲ੍ਹ ਦੀ ਵੀ ਡਰਾਈਵ ਹੈ, ਜਿਸ ਨੂੰ ਲੈ ਕੇ ਜਿਨ੍ਹਾਂ ਲੋਕਾਂ ਨੇ, ਧਨਾਢ ਬੰਦਿਆਂ ਨੇ ਫਾਰਮ ਹਾਊਸ ਕੱਟੇ ਨੇ ਜਾਂ ਫਿਰ ਆਪਾਂ ਗੱਲ ਕਰੀਏ ਕਿ ਇਸ ਜਗ੍ਹਾ ਉੱਤੇ ਕਈ ਨਜਾਇਜ਼ ਉਸਾਰੀਆਂ ਵੀ ਕੀਤੀਆਂ ਨੇ, ਉਸ ਨੂੰ ਲੈ ਕੇ ਲਗਾਤਾਰ ਇਹ ਕਾਰਵਾਈ ਚੱਲ ਰਹੀ ਹੈ। ਤਾਂ ਸਵੇਰ ਤੋਂ ਹੀ ਦੋ ਮਸ਼ੀਨਾਂ ਜੇਸੀਬੀ ਲਿਆ ਕੇ ਗਮਾਡਾ ਦੇ ਅਧਿਕਾਰੀ, ਪੁਲਿਸ ਦੀਆਂ ਟੀਮਾਂ, ਮੈਜਿਸਟ੍ਰੇਟ, ਤਹਿਸੀਲਦਾਰ ਸਾਹਿਬ ਦੀ ਅਗਵਾਈ ਦੇ ਵਿੱਚ ਲਗਾਤਾਰ ਇਸ ਜਗ੍ਹਾ ਉੱਤੇ ਅ, ਕੋਈ ਲਾਅ ਐਂਡ ਆਰਡਰ ਸਥਿਤੀ ਖਰਾਬ ਨਾ ਹੋਵੇ, ਉਹ ਵੀ ਪੂਰੀ ਚੈੱਕ ਕੀਤੀ ਜਾ ਰਹੀ ਹੈ। ਕਿਸ ਤਰੀਕੇ ਦਾ ਕੋਈ ਵਿਰੋਧ, ਕਿਸ ਤਰੀਕੇ ਦੀ ਕੋਈ ਲੜਾਈ ਝਗੜਾ ਨਾ ਹੋਵੇ, ਉਹ ਵੀ ਪੂਰੀ ਸਥਿਤੀ ਜਿਹੜੀ ਮੇਨਟੇਨ ਰੱਖੀ ਹੋਈ ਹੈ। ਤਾਂ ਇਸ ਨੂੰ ਲੈ ਕੇ ਤਸਵੀਰ ਦੇਖ ਲਓ ਤੁਸੀਂ ਕਿ ਸੀਲ ਜਿਹੜਾ ਕੀਤਾ ਜਾ ਰਿਹਾ ਹੈ ਇਸ ਫਾਰਮ ਹਾਊਸ ਨੂੰ, ਜੋ ਕਿ ਨਿਊ ਚੰਡੀਗੜ੍ਹ ਦਾ ਇਲਾਕੇ ਦਾ ਫਾਰਮ ਸੀ। ਕਿਸੇ ਫਾਰਮ ਹਾਊਸ ਵਾਲੇ ਵੱਲੋਂ ਇਸ ਜਗ੍ਹਾ ਉੱਤੇ ਜਗ੍ਹਾ ਲਈ ਗਈ, ਉਸ ਤੋਂ ਬਾਅਦ ਜਾ ਕੇ ਫਿਰ ਇਸ ਜਗ੍ਹਾ ਉੱਤੇ ਤੁਸੀਂ ਦੇਖੋ ਕਿ ਇਹ ਫਾਰਮ ਹਾਊਸ ਬਣਾ ਦਿੱਤਾ। ਕਈ ਲੋਕਾਂ ਵੱਲੋਂ ਕਿਹਾ ਜਾ ਰਿਹਾ ਕਮਰਸ਼ੀਅਲ ਐਕਟੀਵਿਟੀ ਵੀ ਹੁੰਦੀ ਹੈ, ਜਿਸ ਨੂੰ ਲੈ ਕੇ ਇਸ ਜਗ੍ਹਾ ਉੱਤੇ ਇਸ ਤਰੀਕੇ ਦੀਆਂ ਕਾਰਵਾਈਆਂ ਜਿਹੜੀਆਂ ਕਰਨੀਆਂ ਪਈਆਂ ਨੇ। ਪਿਛਲੇ ਦਿਨੀ ਵੀ ਤੁਸੀਂ ਦੇਖਿਆ ਹੋਵੇ, ਗਮਾਡਾ ਵੱਲੋਂ ਦੋ ਚਾਰ ਫਾਰਮ ਪਹਿਲਾਂ ਵੀ ਜਿਹੜੇ ਇਸ ਜਗ੍ਹਾ ਉੱਤੇ ਸੀਲ ਕੀਤੇ ਸੀ। ਤਾਂ ਹੁਣ ਵੀ ਅੱਗੇ ਵੀ ਦੱਸਿਆ ਜਾ ਰਿਹਾ ਕਿ ਹੋਰ ਵੀ ਫਾਰਮ ਹਾਊਸਾਂ ਦੇ ਨੋਟਿਸ ਨਿਕਲ ਰਹੇ ਨੇ, ਉਹਨਾਂ ਦੇ ਉੱਤੇ ਵੀ ਕਾਰਵਾਈ ਜਲਦੀ ਹੋਵੇਗੀ। ਤਾਂ ਦੱਸਿਆ ਜਾ ਰਿਹਾ ਕਿ ਜਿਨ੍ਹਾਂ ਕਮਰਸ਼ੀਅਲ ਯੂਜ਼ ਕਰ ਰਹੇ ਨੇ ਤਾਂ ਉਹਨਾਂ ਦੇ ਉੱਤੇ ਇਹ ਕਾਰਵਾਈ ਹੋ ਰਹੀ ਹੈ। ਤਾਂ ਦੇਖੋ ਤੁਸੀਂ ਕਿ ਇਹ ਫਾਰਮ ਹਾਊਸ ਸੀ, ਕਾਫੀ ਦੇਰ ਤੋਂ ਗਮਾਡਾ ਦੇ ਅਧਿਕਾਰੀ ਜਿਹੜੇ ਲਗਾਤਾਰ ਇਸ ਏਰੀਆ ਦੇ ਵਿੱਚ ਲੱਗੇ ਹੋਏ ਨੇ, ਤਾਂ ਨਜਾਇਜ਼ ਉਸਾਰੀਆਂ ਦੇ ਉੱਤੇ ਕਾਫੀ ਕਾਰਵਾਈ ਕੀਤੀ ਹੈ। ਅੱਜ ਕਾਫੀ ਜਿਹੜੇ ਮਕਾਨ ਬਣ ਰਹੇ ਸੀ ਜਾਂ ਕਈ ਬਣੇ ਹੋਏ ਸੀ, ਉਹਨਾਂ ਦੇ ਉੱਤੇ ਵੀ ਕਾਰਵਾਈ ਕਰਕੇ ਇੱਕ ਤੁਹਾਨੂੰ ਦੱਸਿਆ ਗਿਆ ਕਿ ਹੋਰ ਵੀ ਜਿਹੜੇ ਭਾਵੇਂ ਕੋਈ ਕੋਈ ਵੀ ਰਸੂਖ ਬੰਦਾ ਹੋਵੇ ਤਾਂ ਉਸ ਦੇ ਉੱਤੇ ਵੀ ਕਾਰਵਾਈ ਕੀਤੀ ਜਾਵੇਗੀ। ਤਾਂ ਇਸ ਨੂੰ ਲੈ ਕੇ ਤਸਵੀਰ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਅ, ਪੁਲਿਸ ਦੀਆਂ ਟੀਮਾਂ, ਮੈਜਿਸਟ੍ਰੇਟ ਜਿਹੜੇ ਰਾਜਵੀਰ ਸਿੰਘ ਮਰਵਾਹਾ ਜੀ ਸਾਡੇ ਨਾਲ ਨੇ, ਤਾਂ ਉਹਨਾਂ ਨਾਲ ਵੀ। ਮਰਵਾਹਾ ਜੀ, ਅੱਜ ਤੁਹਾਡੀ ਅਗਵਾਈ ਦੇ ਵਿੱਚ ਲਗਾਤਾਰ ਇਸ ਜਗ੍ਹਾ ਉੱਤੇ ਅ, ਸਥਿਤੀ ਮੇਨਟੇਨ ਰੱਖੀ ਹੋਈ ਹੈ, ਲਾਅ ਐਂਡ ਆਰਡਰ ਸਥਿਤੀ ਖਰਾਬ ਨਾ ਹੋਵੇ, ਤਾਂ ਸਾਡੇ ਨਾਲ ਗੱਲਬਾਤ ਕਰ।
ਹਾਂਜੀ, ਕੀ ਕਹਿਣਾ ਜੀ, ਸਥਿਤੀ ਕਿਵੇਂ ਰਹੀ ਹੈ?
ਹਾਂ ਹਾਂਜੀ ਸਰ, ਲਾਅ ਐਂਡ ਆਰਡਰ ਬਰਕਰਾਰ ਰੱਖਦੇ ਹੋਏ ਗਮਾਡਾ ਦੇ ਜੇਈ ਸਾਹਿਬਾਨ ਹੋਰ ਆਪਣੀ ਪੁਲਿਸ ਫੋਰਸ ਦੇ ਨਾਲ ਇੱਥੇ ਜਿਹੜੀਆਂ ਅਨਆਥੋਰਾਈਜ਼ਡ ਜੋ ਚੀਜ਼ਾਂ ਸੀਗੀਆਂ, ਕੋਰਟ ਆਰਡਰਸ ਦੀ ਕੰਪਲਾਈਂਸ ਦੇ ਵਿੱਚ, ਉਹਨਾਂ ਦੇ ਵਿੱਚ ਜਿਹੜੇ ਗਮਾਡਾ ਦੇ ਅਧਿਕਾਰੀ ਨੇ ਉਹਨਾਂ ਨੇ ਢੋਆ ਢੁਆਈ ਵੀ ਕੀਤੀ ਹੈ ਜੀ, ਡਿਮੋਲੀਸ਼ਨ ਡਰਾਈਵ ਵੀ ਹੋਈ ਹੈ ਅਤੇ ਹੁਣ ਆਹ ਜਿਹੜੇ ਫਾਰਮ ਹਾਊਸ ਨੇ ਇਹਨਾਂ ਨੂੰ ਵੀ ਸੀਜ਼ ਕੀਤਾ ਜਾ ਰਿਹਾ।
ਹਾਂਜੀ, ਹੂੰ ਹੂੰ ਹੂੰ
ਮੈਂ ਬਤੌਰ ਡਿਊਟੀ ਮੈਜਿਸਟਰੇਟ
ਕੋਈ ਵਿਰੋਧ ਤਾਂ ਨਹੀਂ ਹੋਇਆ ਕੋਈ? ਇਸ ਤਰੀਕੇ ਦੀ ਸਥਿਤੀ ਠੀਕ ਰਹੀ ਹੈ ਜੀ ਲੋਕਾਂ ਵੱਲੋਂ?
ਬਿਲਕੁਲ ਜੀ, ਇੱਥੇ ਬਹੁਤ ਪੀਸਫੁਲੀ ਸਾਰਾ ਕੰਮ ਹੋਇਆ ਹੈ ਜੀ।
ਇਹ ਮਾਨਯੋਗ ਕੋਰਟ ਦੇ ਹੁਕਮ ਨੇ ਜੀ।
ਕੋਰਟ ਦੇ ਵਿੱਚ ਕੇਸ ਚੱਲ ਰਿਹਾ, ਉਹਦੀ ਕੰਪਲਾਈਂਸ ਕਰਦੇ ਹੋਏ ਉਹਦੇ 'ਚ ਜਿਹੜਾ ਹੈ ਆਪਣੇ ਗਮਾਡਾ ਨੇ ਜਵਾਬ ਦਾਵਾ ਵਗੈਰਾ ਦੇਣਾ, ਉਹਦੀ ਕੰਪਲਾਈਂਸ ਦੇ ਕਰਦੇ ਪਏ ਨੇ।
ਹੂੰ ਹਾਂਜੀ,
ਬਾਕੀ ਡਿਪਾਰਟਮੈਂਟ ਤੁਹਾਨੂੰ ਇਸ ਬਾਰੇ ਐਗਜ਼ੈਕਟਲੀ ਦੱਸ ਸਕਦਾ।
ਹੂੰ ਠੀਕ ਹੈ, ਬਿਲਕੁਲ। ਤੁਸੀਂ ਦੇਖੋ ਕਿ ਜਿਸ ਤਰੀਕੇ ਨਾਲ ਇਸ ਜਗ੍ਹਾ ਉੱਤੇ ਇਹ ਕਾਰਵਾਈਆਂ ਜਿਹੜੀਆਂ ਕੀਤੀਆਂ ਜਾ ਰਹੀਆਂ ਨੇ, ਤੈਨੂੰ ਦੱਸਿਆ ਗਿਆ ਕਿ ਜੋ ਗਮਾਡਾ ਵੱਲੋਂ ਕਾਰਵਾਈ ਕੀਤੀ ਗਈ ਹੈ, ਉਸ ਨੂੰ ਲੈ ਕੇ ਜੋ ਪੁਲਿਸ ਦੀਆਂ ਟੀਮਾਂ ਨੇ ਇਹਨਾਂ ਦੀ ਦੇਖ ਰੇਖ ਦੇ ਵਿੱਚ ਮੰਗਾਈਆਂ ਗਈਆਂ। ਇਸ ਜਗ੍ਹਾ ਉੱਤੇ ਸਥਿਤੀ ਕੋਈ ਤਣਾਅਪੂਰਨ ਨਾ ਹੋਵੇ। ਤਾਂ ਦੇਖੋ ਕਿ ਦੂਜੇ ਪਾਸੇ ਆ ਤੁਸੀਂ ਦੇਖੋ ਤਸਵੀਰ ਦੇ ਵਿੱਚ ਕਿ ਕਿਵੇਂ ਹੁਣ ਸੀਲ ਕੀਤਾ ਜਾ ਰਿਹਾ। ਤਾਂ ਕਾਫੀ ਦੇਰ ਤੋਂ ਦੱਸ ਦਿੰਦੇ ਹਾਂ ਕਿ ਇਸ ਇਲਾਕੇ ਦੇ ਵਿੱਚ ਲਗਾਤਾਰ ਕਾਰਵਾਈਆਂ ਚੱਲ ਰਹੀਆਂ ਨੇ, ਭਾਵੇਂ ਕੋਈ ਉਸਾਰੀਆਂ ਹੋ ਰਹੀਆਂ ਸੀ ਜਾਂ ਫਿਰ ਇਸ ਜਗ੍ਹਾ ਉੱਤੇ ਫਾਰਮ ਹਾਊਸ ਬਣੇ ਸੀ। ਹੋਲੀ ਨਾਲ ਗੱਲ ਹੋਲੀ ਬਰੀਫ ਲੈ ਲਈ
ਇਹਨਾਂ ਤੋਂ ਬਰੀਫ ਲੈ ਲਓ ਥੋੜ੍ਹਾ ਜਿਹਾ, ਫਿਰ
ਦੱਸ ਦਿੱਤਾ ਇਹਨਾਂ ਨੂੰ ਉਹੀ
ਹੋ ਗਿਆ
ਫਾਈਨਲ ਕਲੋਜ਼ ਅਪ ਦਾ।
ਦੋ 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 ਦਿਨ ਜਿਹੜੇ
ਫਾਰਮ ਹਾਊਸ ਬਾਰੇ ਦੱਸ ਦਿਓ ਮਾੜਾ ਜਿਹਾ। ਤਾਂ ਇਸ ਨੂੰ ਲੈ ਕੇ ਸਾਡੇ ਨਾਲ ਸੀਨੀਅਰ ਅਫਸਰ ਨੇ। ਸਰ, ਫਾਰਮ ਹਾਊਸ ਸੀਲ ਕੀਤਾ ਜਾ ਰਿਹਾ ਤਾਂ ਕਿੰਨੇ ਕੁ
ਇਹ ਫਾਰਮ ਹਾਊਸ ਜਿਹੜੇ ਜਿਹਨਾਂ ਜਿਹਨਾਂ ਦੀ ਜਿਨ੍ਹਾਂ ਦਾ ਕਮਰਸ਼ੀਅਲ ਯੂਜ਼ ਸੀ, ਉਹਨਾਂ ਨੂੰ ਸੀਲ ਕੀਤਾ ਜਾ ਰਿਹਾ, ਜਿਹੜੇ ਕਮਰਸ਼ੀਅਲ ਯੂਜ਼ 'ਚ ਆਏ ਫਾਰਮ, ਹਾਂ, ਅਨਆਥੋਰਾਈਜ਼ਡ ਕਮਰਸ਼ੀਅਲ ਯੂਜ਼ ਨੇ, ਉਹਨਾਂ ਨੂੰ ਸੀਲ।
ਤੇ ਕਮਰਸ਼ੀਅਲ ਯੂਜ਼ ਹੋਰ ਵੀ ਸਰ ਇਸ ਤਰੀਕੇ ਦੇ ਫਾਰਮ ਹਾਊਸ ਕੱਢੇ ਜਾ ਰਹੇ?
ਹੈਗੇ ਹੈਗੇ ਕੱਲ੍ਹ ਵੀ ਕਾਰਵਾਈ ਚੱਲੇਗੀ, ਕੱਲ੍ਹ ਵੀ ਫਾਰਮ ਹਾਊਸ ਸੀਲ ਕਰਾਂਗੇ ਅਨਆਥੋਰਾਈਜ਼ਡ।
ਅੱਛਾ ਜੀ, ਲਗਾਤਾਰ।
ਹਾਂਜੀ।
ਠੀਕ ਹੈ, ਬਿਲਕੁਲ। ਤੁਸੀਂ ਦੇਖੋ ਕਿ ਜਿਹੜੀ ਇਸ ਤਰੀਕੇ ਦੇ ਫਾਰਮ ਹਾਊਸ ਬਣੇ ਹੋਏ ਸੀ ਤਾਂ ਉਹਨਾਂ ਦੇ ਉੱਤੇ ਸੀਨੀਅਰ ਅਫਸਰਾਂ ਵੱਲੋਂ ਦੱਸਿਆ ਗਿਆ ਕਿ ਦੋ ਦਿਨ ਦੀ ਡਰਾਈਵ ਹੈ, ਲਗਾਤਾਰ ਕਾਰਵਾਈ ਹੋਵੇਗੀ, ਨੋਟਿਸ ਕੱਢੇ ਜਾ ਰਹੇ ਨੇ। ਤਾਂ ਇਹਨਾਂ ਲੋਕਾਂ ਨੇ ਕਮਰਸ਼ੀਅਲ ਯੂਜ਼ ਕੀਤੀ ਜਾ ਰਹੀ ਸੀ, ਜਿਸ ਕਾਰਨ ਇਹਨਾਂ ਦੇ ਉੱਤੇ ਕਾਰਵਾਈ ਹੋਈ ਹੈ। ਤੁਹਾਡੇ ਕੈਮਰਾਮੈਨ ਸੁਮਿਤ ਦੇ ਨਾਲ ਫਤਿਹ ਸਿੰਘ।